ਹਾਂਜੀ, ਸਤਿ ਸ਼੍ਰੀ ਅਕਾਲ ਭਰਾ ਸਾਰਿਆਂ ਨੂੰ। ਸਵਾਗਤ ਆ ਜੀ ਤੁਹਾਡਾ ਆਪਣੇ YouTube channel ਤੇ। ਹੋਰ ਸੁਣਾਓ, ਕੀ ਹਾਲ ਚਾਲ ਨੇ? ਠੀਕ ਠਾਕ ਸਿਹਤਾਂ? ਉਮੀਦ ਆ ਬਾਈ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਆਹ ਕਾਲੀ ਹੁਣੀ ਉੱਠੀ ਆ, ਤੁਹਾਨੂੰ ਦਿਖਾਉਣਾ ਕਾਲੀ ਦੀ ਤਿਆਰੀ ਅੱਜ। ਤੇ ਹੋਰ ਸਾਰੇ ਬਚੇ ਹੋਏ ਆ ਭਾਈ ਠੰਡ ਠੁੰਡ ਤੋਂ ਡੰਗਰ। ਬਾਕੀ ਬਾਈ ਵਧੀਆ ਠੀਕ ਠਾਕ ਆ। ਤੇ ਦਿੰਨੇ ਆ ਤੁਹਾਨੂੰ ਅੱਜ ਦੇ ਕਮੈਂਟਾਂ ਦੇ ਜਵਾਬ, ਨਾਲੇ ਕਰਦੇ ਆ ਗੱਲਾਂ ਬਾਤਾਂ। ਅੱਜ ਮੇਰੇ ਆਉਣ ਕਰਕੇ ਖੜ੍ਹ ਗਈਆਂ ਇਹ। ਪਹਿਲਾਂ ਆਹ ਉੱਠੀ ਆ, ਫਿਰ ਗੋਹਾ ਜਿਹਾ ਹਟਾ ਕੇ ਹਟਿਆ। ਹੁਣ ਮੈਂ ਬਾਹਰੋਂ ਫੋਨ ਲੈ ਕੇ ਆਇਆ ਤਾਂ ਜਾਨੂੰ ਕਾਲੀ ਉੱਠ ਖੜ੍ਹੀ। ਇੱਧਰ ਇਹਨੇ ਦੇਖੋ ਗਾਹ ਪਾਇਆ ਹੋਇਆ, ਉਹ ਗਮਲਾ ਜਿਹਾ ਸਿੱਟ ਲੈਂਦੀ ਆ, ਹੁਣ ਵੱਡੀ ਹੋ ਗਈ ਆ। ਕੱਦ ਕੁੱਦ ਬਹੁਤ ਕਰ ਗਈ ਇਹ। ਇੱਧਰ ਨੂੰ ਹੋਏ, ਕੱਦ ਬਹੁਤ ਸੋਹਣਾ ਕਰ ਗਈ ਆਪਦੀ ਮਾਂ ਵਾਂਗੂ ਜਮਾਂ ਹੀ। ਕੋਈ ਢਿੱਡ ਨਹੀਂ ਇਹਦਾ ਕੱਢਿਆ ਹੈਗਾ ਐਤਕੀ, ਆਪਾਂ ਕੁਛ ਨਹੀਂ ਨਿਕਲਣ ਦਿੱਤਾ ਐਤਕੀ, ਪੂਰੀ ਫਿੱਟ ਰੱਖੀ ਹੈ ਪੂਰੀ। ਬਹੁਤ ਸੋਹਣੀ ਆ। ਕਾਲੀ ਦੀ ਤਿਆਰੀ ਦੇਖ ਲਓ ਭਾਈ, ਸੋਹਣੀ ਤਿਆਰੀ ਫੜਦੀ ਆਉਂਦੀ ਆ ਕਾਲੀ, ਪਿਛਲੀ ਵਾਰ ਵਾਂਗੂ ਵਧੀਆ ਕੱਢੂਗੀ। ਐਨ ਚਿੱਬ ਕੱਢ ਦੇਣੇ ਇਹਨੇ ਜਮਾਂ ਨੇੜੇ ਜਾ ਕੇ, ਜਾਲਾ ਜੂਲਾ ਜਿਹਾ ਮਾਰਨ ਲੱਗ ਗਈ ਆ। ਤੇ ਬਾਕੀ ਆ ਬੈਠੀਆਂ ਨੇ ਇੱਧਰ ਆਹ। ਤੇ ਕਮੈਂਟਾਂ 'ਚ ਬਾਈ ਕਹਿੰਦੇ ਬਿਕਰਮਜੀਤ ਬਿੱਕਾ ਵੀਰ, ਗਾਂ ਨੂੰ ਸੂਣ ਤੋਂ 15 ਦਿਨ ਠੰਡ ਕਰਕੇ ਲਗਾਤਾਰ ਗੁੜ ਦਿੱਤਾ ਸੀਗਾ 150 ਗ੍ਰਾਮ ਤੇ ਮੈਲਾ ਬਹੁਤ ਜ਼ਿਆਦਾ ਮਾਰਿਆ। ਕੋਈ ਚੱਕਰ ਨਹੀਂ ਵਿੱਕੇ ਬਾਈ, ਇਹ ਮੈਲਾ ਤਾਂ ਵਧੀਆ ਹੀ ਆ, ਜਿੰਨੀ ਸਫਾਈ ਹੋਊਗੀ ਉਨਾ ਪਸ਼ੂ ਖੁੱਲ੍ਹ ਕੇ ਬੋਲਦਾ ਵਾ, ਉਨੀ ਛੇਤੀ ਹੀਟ 'ਚ ਆਊਗੀ ਇਹ ਤੇ ਉਨਾ ਹੀ ਵਧੀਆ, ਜਾਣੀ ਕਿ ਪਸ਼ੂ ਖੁੱਲ੍ਹ ਕੇ ਹੀਟ 'ਚ ਆਉਂਦਾ ਤੇ ਵਧੀਆ ਆਸ ਰਹਿ ਜਾਂਦਾ ਵਾ। ਇਹਦੇ 'ਚ ਕੋਈ ਚੱਕਰ ਨਹੀਂ ਹੈਗਾ ਭਰਾ, ਅੰਦਰ ਸਾਫ਼ ਹੋਣਾ ਚਾਹੀਦਾ। ਇੱਕ ਵਿਲੇਜਰ ID ਤੋਂ ਆ, ਸੂਣ ਤੋਂ ਬਾਅਦ ਝੋਟੀ ਦਾ ਇੱਕ ਥਣ ਚੜ੍ਹ ਗਿਆ, ਹੁਣ ਉਸਦੇ B5 ਲਾ ਸਕਦੇ ਹਾਂ? ਵੀਰੇ ਲਾ ਸਕਦੇ ਹੋ ਤਾਂ ਲਾ ਦਿਓ, ਕੋਈ ਮਾੜੀ ਚੀਜ਼ ਤਾਂ ਹੈ ਨਹੀਂ ਗੀ B5। ਤੇ ਸੂਣ ਤੋਂ ਬਾਅਦ ਚੜ੍ਹਨਾ ਤਾਂ ਨਹੀਂ ਚਾਹੀਦਾ ਬਾਈ, ਨੁਕਸ ਤਾਂ ਪਹਿਲਾਂ ਵੀ ਹੋਊਗਾ ਜਦ ਤੁਸੀਂ ਛੱਡੀ ਆ। ਐਂ ਤਾਂ ਨਹੀਂ ਹੁੰਦਾ ਹੁੰਦਾ ਵੀ ਸੂਣ ਤੋਂ, ਜਦੋਂ ਪਸ਼ੂ ਸੂੰਦਾ ਵਾ ਉਦੋਂ ਤਾਂ ਥਣ ਖੁੱਲ੍ਹਦੇ ਆ ਜਿਹੜੇ ਖੜ੍ਹੇ ਹੁੰਦੇ ਨੇ। ਤੁਸੀਂ ਉਹਦੀ ਰਿਪੇਅਰ ਨਹੀਂ ਕੀਤੀ ਹੋਣੀ ਜਾਂ ਤਾਂ ਪਹਿਲਾਂ ਕੁਛ ਹੋਊਗਾ ਉਹਨੂੰ, ਹੈ ਨਾ। ਤੇ ਲਾ ਦਿਓ ਬਾਈ, ਕੋਈ ਚੱਕਰ ਨਹੀਂ। ਬਰੂਦ ਜੱਟ ਬਾਈ ਜੀ, ਕੀ ਰੇਟ ਤੇ ਮਿਲਦਾ ਸੀਮਨ ਸਟਰਾ 21 ਤੋਂ 80 ਤੇ ਹੋਰ? ਵੀਰੇ ਇੱਕ ਤਾਂ ਇਹਦਾ ਮੈਂ ਰੇਟ ਕਿੰਨੇ ਦਾ ਲਵਾਇਆ ਸੀ ਇਹ ਵੀ ਭੁੱਲ ਗਿਆ ਭਰਾ। ਤੇ ਬਾਕੀ ਬਾਈ ਦੂਜੀ ਗੱਲ, ਮੈਂ ਹਰੇਕ ਵੀਡੀਓ 'ਚ ਪਹਿਲਾਂ ਵੀ ਕਹਿੰਦਾ ਆਇਆ ਵਾਂ ਵੀ ਭਰਾ ਆਪਦਾ ਆਪਦਾ ਡਾਕਟਰਾਂ ਦਾ ਏਰੀਆ ਹੁੰਦਾ, ਆਪਦਾ ਆਪਦਾ ਹਿਸਾਬ ਕਿਤਾਬ ਹੁੰਦਾ। ਹੁਣ ਮੈਂ ਨਹੀਂ ਕਹਿ ਸਕਦਾ ਮੇਰੇ ਵਾਲਾ ਕਿੰਨੇ ਦਾ ਦੇ ਕੇ ਜਾਂਦਾ, ਹੈ ਨਾ। ਤੁਸੀਂ ਆਪਦੇ ਵਾਲੇ ਦਾ ਗਲ ਫੜ ਲਓ ਵੀ ਉਹ ਤਾਂ 500 ਲਾਉਂਦਾ, ਤੂੰ ਮੈਨੂੰ 700 ਦਾ ਕਿਵੇਂ ਲਾਈ ਜਾਂਦਾ।
ਇਹ ਚੱਕਰਾਂ 'ਚ ਨਹੀਂ ਵੀਰੇ ਮੈਂ ਪੈਣਾ ਹੈਗਾ, ਕਿਉਂਕਿ ਕਿਸੇ ਦਾ ਹਿਸਾਬ ਕਿਤਾਬ ਕਿਵੇਂ ਹੁੰਦਾ, ਕਿਸੇ ਦਾ ਕਿਵੇਂ ਹੁੰਦਾ। ਕਿਸੇ ਨੂੰ ਪਿੱਛੋਂ ਲੋਟ ਮਿਲਦਾ, ਉਹ ਆਪਦਾ ਮਾਰਜਨ ਰੱਖ ਕੇ ਲਾ ਆਉਂਦਾ, ਹੈ ਨਾ, ਅਤੇ ਕਿਸੇ ਨੂੰ ਹੁਣ ਪਿੱਛੋਂ ਵੀ ਮਹਿੰਗਾ ਮਿਲਦਾ ਅਤੇ ਉਹੋ ਜਿਹਾ ਉਹ ਰੱਖ ਕੇ ਲਾ ਆਉਂਦਾ। ਇਹ ਚੱਕਰ ਹੁੰਦਾ ਭਰਾ। ਇਹ ਕੋਈ ਗੱਲਾਂ ਪੁੱਛਣ ਵਾਲੀਆਂ ਨਹੀਂ ਹੁੰਦੀਆਂ ਵੀ ਹਾਂ ਕਿੰਨੇ ਦਾ ਮਿਲਦਾ ਵਾ। ਬਾਅਦ 'ਚੋਂ ਤੁਸੀਂ ਆਪਦੇ ਵਾਲੇ ਡਾਕਟਰ ਨਾਲ ਲੜੀ ਜਾਓ, ਹੈ ਨਾ, ਵੀ ਅਗਲੇ ਨੇ ਤਾਂ ਵੀਡੀਓ 'ਚ ਕਿਹਾ, ਮੇਰੇ ਤਾਂ 500 ਦਾ ਲਾ ਕੇ ਗਿਆ ਉਹ। ਇਹ ਗੱਲਾਂ ਤੋਂ ਭਰਾਵਾ ਦੂਰ ਹੀ ਚੰਗੇ ਆ। ਇੰਨਾ ਸੀਰੀਅਸ ਨਾ ਲਿਆ ਕਰੋ ਵੀ ਕਿੰਨੇ ਕੁ ਦਾ ਪੈ ਗਿਆ, ਕਿੰਨੇ ਕੁ ਦਾ ਨਹੀਂ। ਕੀ ਆ, ਵੱਧ ਤੋਂ ਵੱਧ 100-50 ਦਾ ਫਰਕ ਹੋਊਗਾ, ਹੁਣ ਸਿੱਧਾ ਹੀ ਅੱਧੋ ਅੱਧ ਦਾ ਤਾਂ ਫਰਕ ਹੋ ਨਹੀਂ ਸਕਦਾ, ਹੈ ਨਾ। ਇਹ ਚੱਕਰ ਆ ਭਰਾ। ਦਿਲਪ੍ਰੀਤ ਕੌਰ BA, hello ਬਾਈ, ਝੋਟੀ ਸੂਈ ਨੂੰ 3 ਮਹੀਨੇ ਹੋ ਗਏ ਆ, ਉਹ ਹੀਟ 'ਚ ਨਹੀਂ ਆ ਰਹੀ, CRS ਪਾ ਰਹੇ ਆ, 20 ਦਿਨ ਹੋ ਗਏ। 3 ਮਹੀਨੇ ਸੂਈ ਨੂੰ ਹੋ ਗਏ ਆ ਜੀ ਅਤੇ 20 ਦਿਨ ਪਹਿਲਾਂ ਤੁਸੀਂ CRS start ਕੀਤਾ, ਫਿਰ ਹੁਣ ਉਹ ਹੌਲੀ ਹੌਲੀ ਹੀਟ 'ਚ ਆਊਗੀ ਜੀ। ਮੈਂ ਤਾਂ ਹਰੇਕ ਵੀਡੀਓ 'ਚ, ਜੇ ਯਾਰ ਤੁਸੀਂ ਆਪਣੀਆਂ ਵੀਡੀਓ ਦੇਖਦੇ ਹੋ, ਪਤਾ ਨਹੀਂ ਕਿਉਂ ਆਪਣੀਆਂ ਗੱਲਾਂ ਬਈ ਤੁਸੀਂ ਸੁਣਦੇ ਹੋ ਖਣੀ ਉੱਤੋਂ ਦੀ ਕੱਢ ਦਿੰਦੇ ਹੋ, ਹੈ ਨਾ, ਖਣੀ ਆਪਾਂ ਹੀ ਮਗਜ ਮਾਰੀ ਜਾਂਦੇ ਹਾਂ। ਇੱਕ ਬਾਈ ਨੇ ਸੂਈ ਹੋਈ ਗਾਂ ਲੈ ਆਂਦੀ, ਕਿਸੇ ਨੇ ਬੱਚਾ ਲਾ ਕੇ ਦੇਤੀ। ਬਾਈ ਦਾ ਆਪਾਂ ਨੂੰ WhatsApp 'ਤੇ ਮੈਸੇਜ ਆਇਆ ਸੀਗਾ, ਅਤੇ ਮੰਡੀ 'ਚੋਂ ਉਲਟਾ ਲੈ ਆਂਦੀ। ਉਹ ਮੈਂ ਹਰੇਕ ਵੀਡੀਓ 'ਚ ਪਿੱਟੀ ਜਾਂਦਾ, ਭਾਈ ਮੰਡੀ 'ਚੋਂ ਗਾਵਾਂ ਨਾ ਲਿਆਓ, ਉੱਥੇ ਧੰਦਾ ਹੀ ਚੱਲਦਾ ਵਾ ਇਹ ਚੀਜ਼ ਦਾ। ਉਲਟਾ ਜੇ ਲਿਆਉਣੀ ਵੀ ਆ ਮੰਡੀ 'ਚੋਂ, ਗੱਭਣ ਲਿਆਓ, ਥਣ ਚੰਗੀ ਤਰ੍ਹਾਂ ਚੈੱਕ ਕਰਕੇ ਲਿਆਓ, ਹੈ ਨਾ। ਉਹ ਸਰਿੰਜ ਨਾਲ ਥਣਾਂ 'ਚ ਦੁੱਧ ਚਾੜ੍ਹ ਦਿੰਦੇ ਨੇ, ਤੁਸੀਂ ਕੀ ਕਰ ਲਓਗੇ ਉਹਨਾਂ ਦਾ? ਠੀਕ ਹੈ ਜੀ, ਖੜ੍ਹੇ ਥਣ ਨੂੰ ਵੀ ਚੱਲਣ ਲਾ ਦਿੰਦੇ ਨੇ ਉਹ ਤਾਂ 2 ਘੰਟੇ ਲਈ। ਉਲਟਾ ਉਹ ਬਾਈ ਨੂੰ ਕਿਸੇ ਨੇ ਬੱਚਾ ਲਾ ਕੇ ਦੇਤੀ। ਸ਼ੁਕਰ ਮਨਾਓ ਵੀ ਘਰੇ ਆ ਕੇ ਬਾਈ ਦੇ ਕੋਲੇ ਤਾਰਾਂ ਕੱਢੀਆਂ ਉਹਨੇ ਅਤੇ ਡਾਕਟਰ ਬੁਲਾਇਆ ਵੀ ਚੱਲ ਟੀਕਾ ਲਵਾ ਲਈਏ, ਉਹ ਗਾਹਾਂ 3, 3.5 ਮਹੀਨੇ ਦੀ ਗੱਭਣ ਨਿਕਲੀ। ਗਾਂ ਵੀ ਸੋਹਣੀ ਸੀ, ਪੂਰੀ ਵਧੀਆ ਸੀ। ਸ਼ੁਕਰ ਮਨਾਓ ਵੀ ਉਹ ਖੂਹ 'ਚ ਨਹੀਂ ਗਏ ਪੈਸੇ, ਵੀ ਗੱਭਣ ਨਿਕਲ ਆਈ ਉਹ। ਤੁਸੀਂ ਇਹ ਹਿਸਾਬ ਲਾ ਲਓ। ਅਤੇ ਉਹ 10-15 ਦਿਨਾਂ ਦੀ ਸੂਈ ਹੋਈ ਕਹਿ ਕੇ ਦੇਤੀ, ਕੱਚਾ ਜਿਹਾ ਵੱਛਾ ਲਾ ਤਾ ਪਿੱਛੇ। ਅਤੇ ਉਹਦੇ ਕਹਿਣ ਵਾਂਗੂ ਵੀ ਕੀ ਕਹਿ ਸਕਦੇ ਹਾਂ, ਹੈ ਨਾ, ਆਪ ਹੀ ਸਿਆਣੇ ਆ ਸਾਰੇ। ਆਹੀ ਗੱਲ ਹੁਣ ਮੈਂ ਹਰੇਕ ਵੀਡੀਓ 'ਚ ਇਹ ਕਹਿਣਾ, ਜਿਹੜਾ ਆਹ ਦਿਲਪ੍ਰੀਤ ਕੌਰ ਜੀ ਨੇ ਕੀਤਾ ਕਮੈਂਟ ਵੀ 3 ਮਹੀਨੇ ਹੋ ਗਏ ਸੂਈ ਨੂੰ, 20 ਦਿਨ ਹੋ ਗਏ CRS ਪਾਉਂਦੇ ਨੂੰ। ਉਹ ਮੈਂ ਤਾਂ ਭਾਈ ਹਰੇਕ ਵੀਡੀਓ 'ਚ ਕਹਿਣਾ ਵਾ, ਜਦੋਂ ਤੁਹਾਡਾ ਡੰਗਰ ਸੂ ਪਿਆ, ਉਹਨੂੰ ਵੱਧ ਤੋਂ ਵੱਧ 10 ਦਿਨ ਦੇ ਗੈਪ ਤੋਂ ਬਾਅਦ ਆਪਦਾ ਪਾਊਡਰ ਪਾਉਣ ਲੱਗ ਜਾਓ, ਤਾਂ ਹੀ ਉਹ ਪਹਿਲੀ ਹੀਟ 'ਤੇ ਰਹਿਣਾ ਵਾ, ਨਹੀਂ ਤਾਂ ਟੱਕਰਾਂ ਹੀ ਨੇ, ਜਿੰਨਾ ਟਾਈਮ ਮਰਜ਼ੀ ਪਾਈ ਚੱਲੋ। ਹੁਣ 3 ਮਹੀਨੇ ਆਪਾਂ ਉਹਨੂੰ ਕੁਛ ਪਾਇਆ ਨਹੀਂ, 20 ਕੁ ਦਿਨ ਪਹਿਲਾਂ CRS start ਕੀਤਾ। ਹੁਣ CRS ਜਾਦੂ ਥੋੜ੍ਹਾ ਵਾ ਵੀ ਇੱਕੋ ਦਮ ਹੀ ਚੱਕ ਦੂ ਸਾਰਾ ਕੁਛ, ਵੀ ਅੱਜ ਚਮਚਾ ਅੰਦਰ ਗਿਆ ਅਤੇ ਸ਼ਾਮ ਨੂੰ ਉਹ ਗਾਂ ਰਿੰਗਣ ਲੱਗ ਜੂਗੀ ਵੀ ਟੀਕਾ ਭਰਾ ਦੂ, ਹੈ ਨਾ। ਜੇ ਵੀਡੀਓ ਦੇਖਦੇ ਹੁੰਦੇ ਹੋ ਭਰਾ, ਗੱਲਾਂ 'ਤੇ ਮਾੜਾ ਮੋਟਾ ਅਮਲ ਕਰ ਲਿਆ ਕਰੋ, ਅਤੇ ਨਹੀਂ ਤਾਂ ਫਿਰ ਬਾਅਦ 'ਚੋਂ ਤਾਂ ਫਿਰ ਆਹੀ ਟੱਕਰਾਂ ਹੀ ਨੇ। ਹੁਣ ਉਹ ਘੱਟੋ ਘੱਟ 2.5 ਕਿੱਲੋ ਵਾਲਾ ਪੁੜਾ ਖਾਊਗੀ, ਫੇਰ ਜਾ ਕੇ ਕਿਤੇ ਹੀਟ 'ਚ ਆਊ ਉਹ। ਨਾਲ ਗੁੜ ਚਾਰੇ ਉਹਨੂੰ ਝੋਟੀ ਨੂੰ, ਠੀਕ ਹੈ ਜੀ, ਫੇਰ ਹੀਟ ਕੱਢੂਗੀ ਉਹ।
ਪਰਮ ਦਿਓਲ ਵੀਰ, ਆਪਣੀ ਗਾਂ 7 ਮੰਥ ਦੀ ਗੱਭਣ ਹੈ, ਜਾਲਾ ਜਿਹਾ ਮਾਰਦੀ ਹੈ, ਉਹਦੇ ਠੰਡਾ ਟੀਕਾ ਲਾ ਦਈਏ? ਉਹ ਭਰਾ ਮੇਰਿਆ, ਠੰਡਾ ਟੀਕਾ ਆਹ ਦਿਨਾਂ 'ਚ ਨਾ ਲਾ ਦਿਓ, ਕਈ ਵਾਰੀ ਬੱਚੇਦਾਨੀ ਦਾ ਮੂੰਹ ਹੀ ਨਹੀਂ ਖੁੱਲ੍ਹਦਾ ਹੁੰਦਾ। ਠੀਕ ਆ ਜੀ, ਠੰਡ ਤਾਂ ਪਹਿਲਾਂ ਹੀ ਬਹੁਤ ਆ, ਆਪਾਂ ਠੰਡਾ ਟੀਕਾ ਕਾਹਤੋਂ ਲਾਉਣਾ ਹੁਣ, ਉਹ ਤਾਂ ਗਰਮੀਆਂ 'ਚ ਹੁੰਦਾ ਵੀਰੇ। ਅਤੇ ਦੂਜੀ ਗੱਲ ਆ, ਜਾਲਾ ਮਾਰਦੀਆਂ ਰਹਿੰਦੀਆਂ ਹੁੰਦੀਆਂ ਨੇ। ਆਹ ਕਾਲੀ ਆਪਣੀ 6.5 ਮਹੀਨੇ ਦੇ ਇਹੋ ਜਿਹੇ ਜਾਲੇ ਕੱਢੀ ਜਾਂਦੀ ਆ। ਉਹਦੇ ਜਿਹੜਾ ਆਹ ਵਾ, ਦੇਖ ਲਓ ਕਿੱਡਾ ਮੋਟਾ ਜਾਲਾ ਵਾ, ਇਹੋ ਜਿਹੇ ਜਾਲੇ ਇਹ ਕੱਢੀ ਜਾਂਦੀ ਆ। 6.5 ਮਹੀਨੇ ਦੀ ਕੱਢਣ ਲੱਗੀ ਆ, ਮੈਨੂੰ ਲੱਗਦਾ 6 ਕੁ ਮਹੀਨੇ ਦੀ ਗੱਭਣ ਸੀ ਜਦ। ਮੈਂ ਨਹੀਂ ਇੰਨਾ ਵੀਰੇ ਸੀਰੀਅਸ ਲੈਂਦਾ ਹੁੰਦਾ, ਸਿਆਲਾਂ ਦੇ ਦਿਨ ਨੇ, ਇਹਦੇ ਤਾਂ 10-10 ਦਿਨ ਉੱਤੇ ਲੈ ਕੇ ਸੂੰਦਾ ਪਸ਼ੂ। ਐਂ ਨਹੀਂ ਹੁੰਦਾ ਵੀ ਸਿਆਲਾਂ 'ਚ ਕੋਈ ਬੱਚਾ ਸਿੱਟ ਜੂਗੀ, ਇਹ ਹੋ ਹੀ ਨਹੀਂ ਸਕਦਾ। ਠੰਡਾ ਟੀਕਾ ਨਾ ਹੀ ਲਾਇਓ, ਕਈ ਵਾਰੀ ਬੱਚੇਦਾਨੀ ਦਾ ਮੂੰਹ ਟਾਈਮ 'ਤੇ ਫਿਰ ਖੁੱਲ੍ਹਦਾ ਨਹੀਂ ਹੈਗਾ, ਫਿਰ ਡਾਕਟਰ ਸੱਦਣਾ ਪੈਂਦਾ, ਜਿਹੜਾ ਆਪਾਂ ਕਹਿ ਦਿੰਦੇ ਹੁੰਦੇ ਹਾਂ ਵੀ ਬੱਚਾ ਪੁੱਠਾ ਜਾਂ ਉਹ ਪੁੱਠਾ, ਠੀਕ ਹੈ ਨਾ। ਬੱਚੇਦਾਨੀ ਦਾ ਮੂੰਹ ਤਾਂ ਹੀ ਖੁੱਲੂਗਾ। ਅਤੇ ਦੀਪਕ ਜੋਤੀ, ਸਤਿ ਸ਼੍ਰੀ ਅਕਾਲ ਵੀਰੇ, 2-3 ਮਹੀਨੇ ਹੋ ਗਏ ਕਾਓ ਸੂਈ ਨੂੰ, ਜੇਰ ਕਢਾਈ ਸੀ। ਲੈ ਆ ਹੁਣ ਆਹੀ ਕਮੈਂਟ ਬਾਈ ਨੇ ਫੇਰ ਕਰਤਾ ਉਹੀ ਵੀ ਜੇਰ ਕਢਾਈ ਸੀ, ਹੁਣ ਦੁੱਧ 'ਤੇ ਨਹੀਂ ਆ ਰਹੀ, ਸਾਰਾ ਕੁਝ ਫੀਡ ਫੂਡ ਵੀ ਸਹੀ ਪਾ ਰਹੇ ਹਾਂ। ਉਹ ਗੱਲ ਉਹੀ ਫੇਰ ਆ ਗਈ ਜਿਹੜੀ ਮੈਂ ਪਹਿਲਾਂ ਪਿੱਟ ਕੇ ਹਟਿਆ ਵੀ ਜੇ ਵੀਡੀਓ ਦੇਖਦੇ ਹੋ ਬਾਈ, ਫਿਰ ਉਹ ਗੱਲਾਂ 'ਤੇ ਅਮਲ ਵੀ ਕਰ ਲਿਆ ਕਰੋ। ਆਹੀ ਗੱਲ ਮੈਂ ਪਹਿਲਾਂ ਵਾਲੀਆਂ ਵੀਡੀਓ, ਦੋ ਤਿੰਨ ਵੀਡੀਓ 'ਚ ਕਹੀ ਹੋਈ ਆ ਵੀ ਭਰਾ, ਜਦੋਂ ਵੀ ਗਾਂ ਦੇ ਜੇਰ ਅੜ ਜੇ, ਉਹ ਕਢਾਉਣੀ ਨਹੀਂ ਹੈਗੀ, ਆਪੇ ਨਿਕਲੂਗੀ ਉਹ ਹਫ਼ਤੇ ਬਾਅਦ ਗਲ ਕੇ। ਆ ਇੱਕ ਘਰ ਆਪਣੇ ਗਵਾਂਢੀ ਨੇ, ਉਹ ਆਪਣੇ ਤੋਂ ਦੁੱਧ ਲੈਂਦੇ ਹੁੰਦੇ ਸੀਗੇ, ਗਵਾਂਢ 'ਚ ਹੀ ਆ। ਉਹਨਾਂ ਨੇ ਉਦੋਂ ਤੱਕ ਦੁੱਧ ਲੈਣਾ ਸੀ ਜਦੋਂ ਤੱਕ ਗਾਂ ਡਰਾਈ ਸੀ ਉਹਨਾਂ ਦੀ, ਵੀ ਜਿੱਦੇ ਸੂ ਪਈ ਆ ਉਹਨੇ ਉਦੋਂ ਉੱਦਾਂ ਹਟ ਜੀ। ਮੈਂ ਕਿਹਾ ਠੀਕ ਆ ਜੀ। ਉਹਨਾਂ ਦੀ ਗਾਂ ਸੂਈ, ਜੇਰ ਨਹੀਂ ਪਈ। ਠੀਕ ਹੈ ਜੀ, ਜੇਰ ਨਹੀਂ ਪਈ, ਆਪਾਂ ਉਹਨਾਂ ਨੂੰ ਇੱਕ ਗੱਲ ਕਹਿ ਤੀ ਵੀ ਡਾਕਟਰ ਸੱਦ ਕੇ ਇਹਦੇ ਐਂਟੀਬਾਇਓਟਿਕ ਟੀਕੇ ਲਵਾ ਦਿਓ। ਠੀਕ ਹੈ ਜੀ, ਅਤੇ ਜੇਰ ਆਪੇ ਪਊਗੀ। ਮੈਂ ਉਹਨਾਂ ਨੂੰ ਵੱਧ ਤੋਂ ਵੱਧ ਪਿਛਲੇ ਮਹੀਨੇ ਦੀ 23-24 ਤਰੀਕ ਦਿੱਤੀ ਸੀਗੀ, 7-8 ਦਿਨਾਂ ਦਾ ਟਾਈਮ ਦਿੱਤਾ ਸੀਗਾ, ਅਤੇ ਉਹ 25 ਨੂੰ ਜੇਰ ਪੈ ਗਈ ਆਪੇ ਹੀ, ਹਫ਼ਤੇ ਬਾਅਦ, 8-9 ਦਿਨਾਂ ਬਾਅਦ। ਠੀਕ ਹੈ ਜੀ, ਉਹ ਗਲ ਕੇ ਆਪੇ ਹੀ ਸਾਰੀ ਦੀ ਸਾਰੀ ਬਾਹਰ ਨਿਕਲੀ, ਜਿਵੇਂ ਇਹਦੇ ਸੀਗੀ ਆਪਣੀ ਦੀ। ਤੁਹਾਨੂੰ ਵੀਡੀਓ 'ਚ ਵੀ ਦੱਸਿਆ ਭਾਈ ਵੀ ਜੇਰ ਆਹ ਲਮਕਦੀ ਆ। 7-8 ਦਿਨ ਮੈਂ ਇਹ ਵੀਡੀਓ ਦਿਖਾਈ ਆ ਇਹ ਗਾਂ ਦੀ ਵੀ ਭਾਈ ਨਹੀਂ ਕਢਾਉਣੀ ਜੇਰ, ਜਿੱਦੇ ਜੇਰ ਪੱਟ ਕੇ ਕਢਾਤੀ, ਉਹ ਗਾਂ ਦਾ ਸੂਆ ਅੱਧੇ ਤੋਂ ਵੀ ਅੱਧਾ ਰਹਿ ਜਾਣਾ। ਹੁਣ ਉਹਨੇ ਦੁੱਧ ਨਹੀਂ ਵਧਣਾ ਵੀਰੇ, ਜਿੰਨਾ ਮਰਜ਼ੀ ਜ਼ੋਰ ਲਾ ਲਿਓ। ਹੁਣ ਤਾਂ ਅਗਲੇ ਸੂਏ 'ਤੇ ਗੱਲ ਗਈ, ਬਸ ਇੰਨਾ ਹੀ ਮਾਲਕ ਸ਼ੁਕਰ ਕਰੇ ਵੀ ਐਤਕੀ ਉਹ ਸਾਫ਼ ਹੋ ਜਾਵੇ, ਚੱਜ ਨਾਲ ਰਹਿ ਜਾਵੇ ਤੁਹਾਡੀ ਉਹ, ਨਹੀਂ ਤਾਂ ਉਹ ਸ਼ਾਇਦ ਰਹਿਣੀ ਵੀ ਹੈ ਨਹੀਂ ਗੀ। ਜਿਹੜੀ ਗੱਲ ਆ ਉਹ ਗੱਲ ਆਪਾਂ ਸਿੱਧੀ ਕਹਾਂਗੇ ਭਰਾ, ਕੋਈ ਇਹ 'ਚ ਹੋਣਾ ਹੈਗਾ, ਮੈਨੂੰ ਚਾਹੇ ਗਾਲਾਂ ਹੀ ਕੱਢਿਓ ਵੀ ਕੀ ਕਹਿੰਦਾ ਵਾ, ਉਹ ਰਹਿਣੀ ਵੀ ਛੇਤੀ ਨਹੀਂ ਹੈਗੀ, ਇਹ ਗਾਰੰਟੀ ਆ ਮੇਰੀ ਇਹ। ਡਾਕਟਰ ਨੇ ਤਾਂ ਆਪਦਾ 1000 ਜੇਬ 'ਚ ਪਾ ਕੇ ਚਲੇ ਜਾਣਾ ਭਰਾ, ਠੀਕ ਆ ਨਾ, ਪੱਟ ਪਟਾਈਏ ਕਰਨ ਦਾ, ਅਤੇ ਉਹ ਬਾਅਦ 'ਚੋਂ ਭੁਗਤਣਾ ਆਪਾਂ ਨੂੰ ਪੈਂਦਾ। ਮੈਂ ਤਾਂ ਹਰੇਕ ਵੀਡੀਓ 'ਚ ਪਿੱਟਦਾ ਭਰਾ, ਜੇਰ ਪੱਟ ਕੇ ਨਹੀਂ ਕਢਾਉਣੀ ਹੈਗੀ, ਹਫ਼ਤੇ ਬਾਅਦ, 10 ਦਿਨਾਂ ਬਾਅਦ ਉਹ ਗਲ ਕੇ ਆਪੇ ਹੀ ਨਿਕਲੂਗੀ ਜੇਰ, ਜਿਹਦੇ ਵੀ ਫਸਦੀ ਹੈ ਗਾਂ ਦੇ। ਉਹੀ ਗੱਲ ਹੁਣ ਉਹ ਜਿਹੜੀ CRS ਵਾਲੀ ਦੱਸੀ ਸੀ, ਉਹਦੇ 'ਤੇ ਵੀ ਇਹੀ ਪਿੱਟਿਆ, ਹੁਣ ਇਹਦੇ 'ਤੇ ਵੀ ਇਹੀ ਬੋਲਤਾ ਭਰਾ। ਗਾਹਾਂ ਮਰਜ਼ੀ ਤੁਹਾਡੀ ਆ ਵੀ ਗੱਲ ਮੰਨਣੀ ਜਾਂ ਨਹੀਂ ਮੰਨਣੀ, ਹੈ ਨਾ।
ਸ਼ਿਵਨਾਥ ਚੌਧਰੀ ਬਾਈ ਕਹਿੰਦਾ ਕਿਹੜੀ ਐਪ ਆ ਵੀਰੇ ਜਿਹਦੇ ਤੋਂ ਬੁੱਲ ਦੀ ਜਾਣਕਾਰੀ ਮਿਲ ਜਾਂਦੀ ਆ? ਵੀਰੇ ਸਟਰਾ, ਤੁਸੀਂ ਜਿਹੜਾ ਨੰਬਰ ਸਟਰਾ 'ਤੇ ਪਾਇਆ ਹੁੰਦਾ ਉਹਨੂੰ ਗੂਗਲ 'ਤੇ ਭਰੋ, ਜਦੀ ਜਾਣਕਾਰੀ ਆ ਜਾਂਦੀ ਹੈ। ਇਹਦੀ ਕੋਈ ਐਪ ਨਹੀਂ ਹੁੰਦੀ ਭਰਾ, ਇਹਦਾ ਤਾਂ ਸਾਰਾ ਕੁਝ ਗੂਗਲ 'ਤੇ ਪਾਇਆ ਹੁੰਦਾ ਪਸ਼ੂਆਂ ਦਾ। ਉਹ ਜਦ ਤੁਸੀਂ ਸਟਰਾ ਦਾ ਭਰੋ ਨੰਬਰ, ਸਾਰਾ ਕੁਝ ਨਿਕਲ ਆਉਂਦਾ। ਠੀਕ ਹੈ ਜੀ। ਥੰਬਨੇਲ ਕਿਹੜੀ ਤੋਂ, ਕਰਨ ਧਾਲੀਵਾਲ ਵੀਰ ਕਹਿੰਦਾ ਵੀ ਥੰਬਨੇਲ ਕਿਹੜੀ ਤੋਂ ਐਡਿਟ ਕਰਦੇ ਹੋ? ਵੀਰੇ ਮੈਂ ਕੱਲ੍ਹ ਵੀ ਦੱਸਿਆ ਸੀਗਾ ਤੁਹਾਨੂੰ ਵੀ ਥੰਬਨੇਲ ਲਈ ਆਪਾਂ ਕੋਈ ਐਪ ਯੂਜ਼ ਨਹੀਂ ਕਰਦੇ, ਇੱਕ ਇਨਸ਼ਾਟ ਆਉਂਦੀ ਆ ਸਿੰਪਲ ਐਪ, ਉਹਦੇ ਤੋਂ ਕਰਦੇ ਹਾਂ ਜੀ। ਹਰਵਿੰਦਰ ਬਰਾੜ ਬਾਈ, ਆਪਣੀ ਕਾਓ ਦੇ ਟੀਕਾ ਭਰਵਾਏ ਨੂੰ 15 ਦਿਨ ਹੋ ਗਏ, ਉਸ ਦਿਨ ਤੋਂ ਹੀ ਪਿੱਛੇ ਜੇ ਪਾਣੀ ਮਾਰਦੀ ਆ ਜਦੋਂ ਬਹਿੰਦੀ ਉੱਠਦੀ ਆ। ਵੀਰੇ ਉਹ ਕਈਆਂ ਨੂੰ ਲਕੋਰੀਆ ਟਾਈਪ ਹੋ ਜਾਂਦਾ ਹੁੰਦਾ ਭਰਾ, ਉਹ ਬੱਚੇਦਾਨੀ ਦਾ ਮੂੰਹ ਨਹੀਂ ਬੰਦ ਹੋਇਆ, ਉਹ ਤੁਹਾਡੀ ਹੈਗੀ ਵੀ ਜਾਣੀ ਕਿ ਰਿਪੀਟ ਹੀ ਕਰੂਗੀ, ਕਿਉਂਕਿ ਜਦੋਂ ਬਹਿਣ ਲੱਗਿਆ ਪਸ਼ੂ ਤਾਰਾਂ ਮਾਰਦਾ, ਉਹ ਬੱਚੇਦਾਨੀ ਦਾ ਮੂੰਹ ਖੁੱਲ੍ਹਾ ਹੀ ਆ ਵੀਰੇ। ਉਹਦੇ ਲਈ ਉਹਦੇ ਦਵਾਈ ਭਰਾਓ ਪਹਿਲਾਂ, ਦੋ ਤਿੰਨ ਵਾਰ, ਦੋ ਵਾਰੀ ਤਾਂ ਭਰਵਾਊਗੀ ਵੀ ਦਵਾਈ, ਉਹ ਦਵਾਈ ਭਰਵਾਓ ਫੇਰ ਸੈੱਟ ਹੋਊਗੀ ਉਹ। ਬਾਕੀ ਡਾਕਟਰ ਦੇ ਦੱਸਣ ਮੁਤਾਬਕ ਆ ਵੀ ਕਿੰਨੀ ਕੁ ਅੰਦਰੋਂ ਖਰਾਬ ਆ। ਇੰਦਰਜੀਤ ਸਿੱਧੂ ਵੀਰ, ਆਪਾਂ ਗਾਵਾਂ ਰੱਖੀਆਂ, ਟੀਕੇ ਭਰਨੇ ਹੈ, ਹੁਣ ਸਮਾਂ ਸਹੀ ਹੈ ਜਾਂ ਕਿਵੇਂ ਕਰੀਏ? ਹਾਂਜੀ ਵੀਰੇ, ਹੁਣ ਟਾਈਮ ਆ ਭਰਾ, ਜਨਵਰੀ ਹੁੰਦਾ ਮੇਨ, ਵੱਧ ਤੋਂ ਵੱਧ 12ਵਾਂ ਮਹੀਨਾ ਹੁੰਦਾ ਜਾਂ ਪਹਿਲੇ 'ਚ ਹੀ ਭਰਾ ਦਿਆ ਕਰੋ। ਫਿਰ ਗਰਮੀ 'ਚ ਜਾ ਕੇ ਪਸ਼ੂ ਡਰਾਈ ਕਰਨ ਦਾ ਟਾਈਮ ਆ ਜਾਂਦਾ, ਕਿਉਂਕਿ ਉਦੋਂ ਆਪਣੀ ਫੀਡ ਸਾਰਾ ਕੁਝ ਬੰਦ ਹੋ ਜਾਂਦਾ ਵਾ। ਨਾਲੇ ਤਾਂ ਗਰਮੀ 'ਚ ਪਸ਼ੂ ਸੌਖਾ, ਡਰਾਈ ਕਰਕੇ ਸਾਈਡ 'ਤੇ ਲਾ ਦਿਓ, ਨਾ ਕੋਈ ਦੁੱਧ ਦਾ ਝੰਜਟ ਵੀ ਇਹ ਘੱਟ ਦਿੰਦੀ ਹੈ, ਇਹ ਵੱਧ ਦਿੰਦੀ ਆ। ਇਹੀ ਟਾਈਮ ਆ ਵੀਰੇ ਟੀਕੇ ਭਰਾਉਣ ਦਾ। ਹੋਰ ਸੁਣਾਓ ਫਿਰ। ਬਲੱਡ ਜਿਹਾ ਉਦੋਂ ਵੱਧ ਜਾਂਦਾ ਬਾਈ ਜਦੋਂ ਆਪਾਂ ਗੱਲਾਂ ਕਹਿੰਦੇ ਹਾਂ, ਹੈ ਨਾ। ਆਪਣਾ ਤਾਂ ਉਹ ਹਿਸਾਬ ਕਿਤਾਬ ਆ ਵੀ ਜਿਹਨੇ ਆਪਾਂ ਨੂੰ ਇੱਕ ਗੱਲ ਕਹਿ ਤੀ ਬਾਈ, ਉਹ ਆਪਾਂ ਦਿਮਾਗ 'ਚ ਫਿੱਟ ਕਰ ਲਈਏ। ਮੈਂ ਤਾਂ ਕਰਦਾ ਹੀ ਕਰਦਾ ਵਾਂ, ਮੈਨੂੰ ਤਾਂ ਜਿਹਨੇ ਚੰਗੀ ਰਾਏ ਦੇ ਤੀ ਆਪਾਂ ਤਾਂ ਰੱਖ ਲਈਦੀ ਆ ਬਾਈ। ਹੁਣ ਮੈਂ ਹਰੇਕ ਵੀਡੀਓ 'ਚ ਤੁਹਾਨੂੰ ਬੋਲੀ ਜਾਂਦਾ ਭਰਾ, ਜੇਰ ਨਾ ਪਟਾਓ, ਜੇਰ ਨਾ ਪਟਾਓ, ਪੱਟ ਕੇ ਨਹੀਂ ਕਢਾਉਣੀ ਹੈਗੀ। ਜਦੋਂ ਤੁਹਾਡਾ ਪਸ਼ੂ ਸੂ ਪਿਆ, ਉਦੋਂ ਜਦੀ 10 ਦਿਨਾਂ ਬਾਅਦ CRS start ਕਰ ਦਿਓ, ਫੇਰ ਰਹਿਣਾ ਵਾ। ਜੇ ਉਹੀ ਕਮੈਂਟ ਆਪਾਂ ਨੂੰ ਵਾਰ-ਵਾਰ ਆਈ ਜਾਣੇ ਆ ਵੀ ਸਾਡੀ ਉਹ ਨਹੀਂ ਰਹੀ, ਹੁਣ CRS ਪਾਇਆ, ਜਾਂ ਬਾਈ ਕਹਿੰਦਾ ਜੇਰ ਪਟਾ ਕੇ ਕਢਾਈ ਸੀਗੀ, ਹੈ ਨਾ, ਇਹਦਾ ਫਿਰ ਯਾਰ ਫਿਰ ਭਕਾਈ ਮਾਰਨੀ ਆ ਵੀਡੀਓ ਵੂਡੀਓ 'ਚ, ਹੈ ਨਾ। ਫਿਰ ਕੀ ਦੱਸਣ ਦਾ ਫਾਇਦਾ ਹੋਇਆ ਇੰਨਾ ਕੁਛ। ਇਹ ਗੱਲਾਂ 'ਤੇ ਧਿਆਨ ਦਿਓ ਭਰਾ ਮੇਰੇ, ਅਤੇ ਬਾਈ ਬਣੇ ਇੰਨਾ ਕੁ ਜ਼ਰੂਰ ਕਰ ਲਿਆ ਕਰੋ ਵੀ ਜਿਹੜੀ ਗੱਲ ਦੱਸਦੇ ਆ ਉਹ ਆਪਣੇ ਨਾਲ ਵਾਪਰੀ ਹੁੰਦੀ ਆ, ਆਪਾਂ ਉਹੀ ਤੁਹਾਨੂੰ ਦੱਸਦੇ ਹਾਂ। ਇੰਨਾ ਕੁ ਆ ਵੀ ਜੇ ਆਪਾਂ ਨੂੰ ਦੇਖ ਕੇ ਚੱਲਣਾ ਤਾਂ ਭਰਾ ਆਪਣੇ ਕੋਲ ਤਾਂ ਇਹੀ ਨੌਲੇਜ ਆ। ਬਾਕੀ ਜੇ ਤੁਸੀਂ ਆਪਦਾ ਲਾਉਣਾ ਤਾਂ ਆਪਣੀ ਵੀਡੀਓ ਸਕਿੱਪ ਕਰ ਦਿਆ ਕਰੋ, ਕੋਈ ਆਪਾਂ ਨੂੰ ਬਾਹਲਾ ਲਾਲਚ ਨਹੀਂ ਹੈਗਾ ਵਿਊ ਵੂਆਂ ਦਾ ਵੀ ਸਾਡੇ ਵਿਊ ਆਉਣ ਜਾਂ ਫਲਾਨਾ ਧਮਕਾ, ਫਿਰ ਭਾਵੇਂ ਨਾ ਹੀ ਦੇਖਿਆ ਕਰੋ। ਠੀਕ ਆ ਜੀ, ਚਲੋ ਮਿਲਦੇ ਆ ਫਿਰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।